ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਸਾਂਬਰ ਇਡਲੀ ਤੇ ਜਿਹੜਾ ਸਾਂਬਰ ਹੈਗਾ ਬਿਲਕੁਲ ਸੌਖੇ ਤਰੀਕੇ ਦੇ ਨਾਲ ਬਣਾਵਾਂਗੇ ਤੇ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਮੈਂ ਅੱਜ ਬਣਾਵਾਂਗੀ ਸਾਂਬਰ ਇਡਲੀ ਤੇ ਸਾਂਬਰ ਬਿਲਕੁਲ ਸੌਖੇ ਤਰੀਕੇ ਨਾਲ ਬਣਾਵਾਂਗੇ, ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗੇਗਾ। ਇੱਥੇ ਮੈਂ ਇੱਕ ਕਟੋਰੀ ਅਰਹਰ ਦੀ ਦਾਲ ਲੈ ਲਿੱਤੀ ਹੈ ਸਾਂਬਰ ਬਣਾਉਣ ਵਾਸਤੇ, ਇਸ ਨੂੰ ਧੋ ਕੇ ਰੱਖ ਲਵਾਂਗੇ। ਤੇ ਹੁਣ ਇੱਕ ਸਾਈਡ ਤੇ ਕੁੱਕਰ ਦੇ ਵਿੱਚ ਮੈਂ ਦੋ ਚਮਚ ਜਿਹੜੇ ਹੈਗੇ ਨੇ ਤੇਲ ਦੇ ਪਾ ਦਿੱਤੇ ਨੇ। ਇਸ ਦੇ ਵਿੱਚ ਤੇਲ ਕੋਈ ਬਹੁਤ ਜ਼ਿਆਦਾ ਨਹੀਂ ਪਾਣਾ, ਸਿਰਫ ਦੋ ਚਮਚ ਹੀ ਪਾਏ ਨੇ। ਤੇ ਨਾਲ ਹੀ ਇੱਥੇ ਮੈਂ ਕੜੀ ਪੱਤਾ ਵੀ ਪਾ ਦਿੱਤਾ ਹੈ। ਕੜੀ ਪੱਤਾ ਬਿਲਕੁਲ ਵੀ ਸਕਿਪ ਨਹੀਂ ਕਰਨਾ, ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ। ਤੇ ਕੜੀ ਪੱਤੇ ਦੇ ਨਾਲ ਹੀ ਇੱਥੇ ਮੈਂ ਇੱਕ ਵੱਡਾ ਪਿਆਜ਼ ਜਿਹੜਾ ਹੈਗਾ ਕੱਟ ਕੇ ਇਸ ਤਰੀਕੇ ਦੇ ਨਾਲ ਪਾ ਦਿੱਤਾ ਹੈ। ਤੇ ਪਿਆਜ਼ ਨੂੰ ਸਿਰਫ ਇੱਕ ਮਿੰਟ ਤੱਕ ਹੀ ਭੁੰਨਣਾ, ਇਹਨੂੰ ਕੋਈ ਬਹੁਤ ਜ਼ਿਆਦਾ ਨਹੀਂ ਭੁੰਨਣਾ। ਤੇ ਇੱਕ ਮਿੰਟ ਹੋ ਗਿਆ ਹੋਇਆ ਤੇ ਹੁਣ ਇਸ ਦੇ ਵਿੱਚ ਮੈਂ ਪਾ ਦੇਵਾਂਗੀ ਇੱਕ ਟਮਾਟਰ। ਦੇਖੋ, ਟਮਾਟਰ ਵੀ ਇੱਥੇ ਮੈਂ ਕੱਟ ਕੇ ਰੱਖਿਆ ਹੋਇਆ ਹੈ, ਟਮਾਟਰ ਨੂੰ ਵੀ ਆਪਾਂ ਇੱਕ ਮਿੰਟ ਹੀ ਭੁੰਨਣਾ ਹੈ। ਜਿਹੜੇ ਤਰੀਕੇ ਨਾਲ ਮੈਂ ਸਾਂਬਰ ਬਣਾ ਰਹੀ ਹਾਂ, ਇਹਨਾਂ ਚੀਜ਼ਾਂ ਨੂੰ ਬਿਲਕੁਲ ਵੀ ਬਹੁਤ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ। ਨਾਲ ਹੀ ਇੱਥੇ ਮੈਂ ਸਬਜ਼ੀਆਂ ਵੀ ਲੈ ਲਿੱਤੀਆਂ ਨੇ। ਮੈਂ ਥੋੜ੍ਹਾ ਜਿਹਾ ਪੇਠਾ, ਗਾਜਰਾਂ, ਘੀਆ ਕੱਦੂ ਤੇ ਥੋੜ੍ਹੀਆਂ ਜਿਹੀਆਂ ਫਲੀਆਂ ਲੈ ਲਿੱਤੀਆਂ ਨੇ। ਇਹ ਸਾਰੀਆਂ ਸਬਜ਼ੀਆਂ ਵੀ ਆਪਾਂ ਕੁੱਕਰ ਦੇ ਵਿੱਚ ਪਾ ਦੇਣੀਆਂ ਨੇ। ਤੇ ਸਬਜ਼ੀਆਂ ਦੇਖੋ ਇੱਥੇ ਮੈਂ ਕੁੱਕਰ ਦੇ ਵਿੱਚ ਪਾ ਦਿੱਤੀਆਂ ਨੇ। ਤੇ ਨਾਲ ਹੀ ਇੱਥੇ ਹੁਣ ਮੈਂ ਚਾਰ ਹਰੀਆਂ ਮਿਰਚਾਂ ਜਿਹੜੀਆਂ ਹੈਗੀਆਂ ਨੇ ਬਰੀਕ ਬਰੀਕ ਕੱਟ ਕੇ ਲੈ ਲਿੱਤੀਆਂ ਨੇ। ਜੇ ਤੁਸੀਂ ਹਰੀਆਂ ਮਿਰਚਾਂ ਨਹੀਂ ਪਾਣੀਆਂ ਤਾਂ ਇਸ ਦੀ ਜਗ੍ਹਾ ਤੇ ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ, ਪਰ ਮੈਂ ਹਰੀਆਂ ਮਿਰਚਾਂ ਇਸ ਲਈ ਪਾਈਆਂ ਨੇ ਕਿਉਂਕਿ ਰੰਗਤ ਦੇ ਲਈ ਇਸ ਦੇ ਵਿੱਚ ਆਪਾਂ ਕਸ਼ਮੀਰੀ ਲਾਲ ਮਿਰਚ ਦਾ ਵੀ ਇਸਤੇਮਾਲ ਕਰਨਾ। ਤੇ ਹੁਣ ਇਹਨਾਂ ਸਬਜ਼ੀਆਂ ਨੂੰ ਦੋ ਮਿੰਟ ਤੱਕ ਹੀ ਭੁੰਨਣਾ, ਇਹਨਾਂ ਨੂੰ ਕੋਈ ਬਹੁਤ ਜ਼ਿਆਦਾ ਭੁੰਨਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਤੇ ਦੋ ਮਿੰਟ ਹੋ ਗਏ ਹੋਏ ਨੇ ਮੈਨੂੰ ਇਹਨਾਂ ਨੂੰ ਭੁੰਨਦੇ ਹੋਏ। ਤੇ ਜਿਹੜੀ ਦਾਲ ਹੈਗੀ ਇਹ ਵੀ ਮੈਂ ਧੋ ਲਿੱਤੀ ਹੋਈ ਹੈ, ਇਹ ਵੀ ਇਸ ਦੇ ਵਿੱਚ ਪਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਅਲੱਗ ਤੋਂ ਮੈਂ ਸਬਜ਼ੀਆਂ ਨੂੰ ਤੜਕਾ ਨਹੀਂ ਲਗਾਇਆ, ਸਾਰੀਆਂ ਚੀਜ਼ਾਂ ਆਪਾਂ ਕੁੱਕਰ ਦੇ ਵਿੱਚ ਪਾ ਕੇ ਹੀ ਬਣਾਉਣੀਆਂ ਨੇ। ਤੇ ਦਾਲ ਨੂੰ ਚੰਗੀ ਤਰ੍ਹਾਂ ਮੈਂ ਮਿਕਸ ਕਰ ਲਿੱਤਾ ਹੈ। ਤੇ ਦਾਲ ਨੂੰ ਮਿਕਸ ਕਰਨ ਤੋਂ ਬਾਅਦ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਇੱਕ ਚਮਚ ਨਮਕ ਦਾ। ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਇੱਥੇ ਪਾ ਸਕਦੇ ਹੋ। ਤੇ ਨਾਲ ਹੀ ਇੱਥੇ ਮੈਂ ਹੁਣ ਪਾ ਰਹੀ ਹਾਂ ਬਿਲਕੁਲ ਇੱਕ ਚੁਟਕੀ ਹਲਦੀ ਦੀ। ਹਲਦੀ ਬਹੁਤ ਜ਼ਿਆਦਾ ਨਹੀਂ ਪਾਣੀ ਇੱਥੇ। ਤੇ ਨਾਲ ਹੀ ਦੋ ਚਮਚ ਭਰ ਕੇ ਇੱਥੇ ਮੈਂ sambharmasala ਵੀ ਪਾ ਦਿੱਤਾ ਹੈ। ਤੁਸੀਂ ਚਾਹੋ ਤਾਂ ਇਸ ਸਟੇਜ ਤੇ ਹਿੰਗ ਵੀ ਪਾ ਸਕਦੇ ਹੋ। ਤੇ sambharmasala ਪਾਉਣ ਤੋਂ ਬਾਅਦ ਇਹਨਾਂ ਸਾਰੀਆਂ ਚੀਜ਼ਾਂ ਨੂੰ ਫਿਰ ਤੋਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਤੇ ਦੇਖੋ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਚੰਗੀ ਤਰ੍ਹਾਂ ਮਿਕਸ ਹੋ ਗਈਆਂ ਹੋਈਆਂ ਨੇ। ਤੇ ਹੁਣ ਇਸ ਦੇ ਵਿੱਚ ਮੈਂ ਚਾਰ ਵੱਡੇ ਕੱਪ ਜਿਹੜੇ ਹੈਗੇ ਨੇ ਪਾਣੀ ਦੇ ਪਾ ਦਿੱਤੇ ਨੇ।
ਜਿਹੜੇ ਕੌਫੀ ਵਾਲੇ ਵੱਡੇ ਮੱਗ ਹੁੰਦੇ ਨੇ, ਉਸ ਹਿਸਾਬ ਨਾਲ ਮੈਂ ਇੱਥੇ ਚਾਰ ਕੱਪ ਪਾਣੀ ਦੇ ਪਾਏ ਨੇ। ਤੇ ਹੁਣ ਕੁੱਕਰ ਦਾ ਢੱਕਣ ਲਗਾ ਕੇ ਚਾਰ whistle medium to high flame ਤੇ ਦਵਾ ਲੈਣੀਆਂ ਨੇ। ਤੇ ਦੇਖੋ ਕਿੰਨਾ ਹੀ ਜ਼ਿਆਦਾ ਸੌਖਾ ਤਰੀਕਾ ਹੈ, ਦੋਨੋਂ ਚੀਜ਼ਾਂ ਇੱਕੋ ਵਾਰੀ 'ਚ ਹੀ ਪੱਕ ਜਾਣੀਆਂ ਨੇ। ਤੇ ਹੁਣ ਇੱਥੇ ਮੈਂ ਢੱਕਣ ਲਗਾ ਦਿੱਤਾ ਤੇ ਚਾਰ ਵਿਸਲ ਆਉਣ ਤੱਕ ਦੀ ਵੇਟ ਕਰਦੇ ਹਾਂ। ਤੇ ਚਾਰ ਵਿਸਲ ਹੁਣ ਇੱਥੇ ਆ ਗਈਆਂ ਹੋਈਆਂ ਨੇ। ਕੁੱਕਰ ਦਾ ਢੱਕਣ ਖੋਲ ਕੇ ਆਪਾਂ ਦਾਲ ਨੂੰ ਚੈੱਕ ਕਰ ਲੈਂਦੇ ਹਾਂ। ਤੇ ਦੇਖੋ ਹੁਣ ਜਿਹੜੀ ਦਾਲ ਹੈਗੀ ਇੱਥੇ ਬਿਲਕੁਲ ਚੰਗੀ ਤਰ੍ਹਾਂ ਗਲ ਚੁੱਕੀ ਹੋਈ ਏ, ਸਬਜ਼ੀਆਂ ਵੀ ਪੱਕ ਚੁੱਕੀਆਂ ਹੋਈਆਂ ਨੇ, ਪਰ ਦਾਲ ਹਜੇ ਗਾੜੀ ਲੱਗ ਰਹੀ ਹੈ, ਕਿਉਂਕਿ ਜਿਹੜਾ ਸਾਂਬਰ ਹੁੰਦਾ ਉਹ ਹਮੇਸ਼ਾ ਪਤਲਾ ਹੀ ਹੁੰਦਾ ਹੈ, ਗਾੜਾ ਨਹੀਂ ਹੁੰਦਾ, ਤੇ ਸਾਂਬਰ ਪਤਲਾ ਹੀ ਸਵਾਦ ਲੱਗਦਾ ਹੈ। ਤੇ ਹੁਣ ਇਸ ਦੇ ਵਿੱਚ ਮੈਂ ਦੋ ਵੱਡੇ ਕੱਪ ਪਾਣੀ ਦੇ ਗਰਮ ਕਰਕੇ ਪਾ ਦਿੱਤੇ ਨੇ। ਪਾਣੀ ਆਪਾਂ ਗਰਮ ਕਰਕੇ ਹੀ ਪਾਣਾ ਜਦੋਂ ਵੀ ਸਾਂਬਰ ਨੂੰ ਪਤਲਾ ਕਰਨਾ ਹੈ। ਤੇ ਹੁਣ ਇਸ ਨੂੰ ਇੱਕ ਵਾਰੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਤੇ ਆਪਾਂ ਹੁਣ ਇੱਕ ਇਸ ਦਾ ਤੜਕਾ ਲਗਾਵਾਂਗੇ ਤੇ ਸਾਂਬਰ ਬਿਲਕੁਲ ਆਪਣਾ ਤਿਆਰ ਹੋ ਜਾਏਗਾ। ਤੜਕੇ ਵਾਸਤੇ ਇੱਥੇ ਮੈਂ ਹੁਣ ਬਰਤਨ ਦੇ ਵਿੱਚ ਦੋ ਚਮਚ ਤੇਲ ਪਾ ਕੇ ਗਰਮ ਕਰ ਲਿੱਤਾ ਤੇਲ ਨੂੰ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਦੋ ਸਾਬਤ ਲਾਲ ਮਿਰਚਾਂ ਤੇ ਨਾਲ ਹੀ ਇੱਥੇ ਗੈਸ ਦੀ ਫਲੇਮ ਬੰਦ ਕਰ ਦਵਾਂਗੇ, ਕਿਉਂਕਿ ਤੇਲ ਕਾਫੀ ਜ਼ਿਆਦਾ ਗਰਮ ਹੋ ਚੁੱਕਾ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ, ਇਹ ਮੈਂ ਰੰਗਤ ਦੇ ਲਈ ਪਾਈ ਹੈ। ਤੇ ਇਸ ਤੜਕੇ ਨੂੰ ਹੁਣ ਆਪਾਂ ਸਾਂਬਰ ਦੇ ਵਿੱਚ ਪਾ ਦਾਂਗੇ ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲੈਣਾ ਹੈ। ਤੇ ਦੇਖੋ ਤੁਸੀਂ ਇੱਥੇ ਤੜਕਾ ਸਾਰਾ ਮੈਂ ਪਾ ਦਿੱਤਾ ਇਸ ਦੇ ਵਿੱਚ, ਤੇ ਇਸ ਦੇ ਵਿੱਚੋਂ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ। ਤੇ ਹੁਣ ਇਸ ਦੇ ਵਿੱਚ ਮੈਂ ਇੱਕ ਚਮਚ ਸਾਂਬਰ ਮਸਾਲੇ ਦਾ ਹੋਰ ਪਾ ਦਿੱਤਾ ਹੈ ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲਵਾਂਗੇ। ਤੇ ਇਸ ਨੂੰ ਮੈਂ ਚੰਗੀ ਤਰ੍ਹਾਂ ਹਿਲਾ ਦਿੱਤਾ ਹੈ ਤੇ ਹੁਣ ਇਸ ਦੇ ਉੱਪਰ ਕੁੱਕਰ ਦਾ ਢੱਕਣ ਰੱਖ ਦੇਵਾਂਗੇ। ਕੁੱਕਰ ਦੇ ਢੱਕਣ ਦਾ ਲੌਕ ਨਹੀਂ ਲਗਾਉਣਾ, ਸਿਰਫ ਆਪਾਂ ਇਸ ਨੂੰ ਰੱਖਣਾ ਹੀ ਹੈ ਤੇ ਸਿਰਫ ਤਿੰਨ ਕੁ ਮਿੰਟ ਲਈ ਆਪਾਂ ਇਸ ਨੂੰ ਰਿੱਝਣ ਦੇਵਾਂਗੇ ਹੁਣ। ਤੇ ਤਿੰਨ ਕੁ ਮਿੰਟ ਹੋ ਗਏ ਹੋਏ ਨੇ ਤੇ ਸਾਂਬਰ ਜਿਹੜਾ ਹੈਗਾ ਚੰਗੀ ਤਰ੍ਹਾਂ ਰਿੱਝ ਚੁੱਕਾ ਹੋਇਆ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਖਟਾਸ, ਕਿਉਂਕਿ ਸਾਂਬਰ ਤਾਂ ਖਟਾਸ ਨਾਲ ਹੀ ਵਧੀਆ ਲੱਗਦਾ। ਤੇ ਮੈਂ ਇੱਥੇ ਥੋੜੀ ਜਿਹੀ ਇਮਲੀ ਲੈ ਕੇ ਪਾਣੀ ਦੇ ਵਿੱਚ ਭਿਗੋ ਲਿੱਤੀ ਸੀਗੀ ਤੇ ਇਸ ਨੂੰ ਮੈਂ ਪਾ ਲਿਆ ਇਸ ਦੇ ਵਿੱਚ ਖਟਾਸ ਵਾਸਤੇ। ਤੇ ਸਾਂਬਰ ਦੇਖੋ ਬਹੁਤ ਹੀ ਵਧੀਆ ਜਿਹੜਾ ਹੈਗਾ ਬਣ ਚੁੱਕਾ ਹੋਇਆ, ਬਹੁਤ ਹੀ ਫਸਟ ਕਲਾਸ, ਜਿਵੇਂ ਰੈਸਟੋਰੈਂਟ ਦੇ ਵਿੱਚੋਂ ਸਾਂਬਰ ਇਡਲੀ ਮਿਲਦੀ ਹੈ ਉਸੇ ਤਰੀਕੇ ਦਾ ਜਿਹੜਾ ਸਾਂਬਰ ਹੈਗਾ ਇਹ ਬਣ ਚੁੱਕਾ ਤੇ ਕੋਈ ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਾ। ਤੇ ਹੁਣ ਆਪਾਂ ਇੱਥੇ ਇਡਲੀ ਬਣਾਉਣ ਦੀ ਤਿਆਰੀ ਕਰਦੇ ਹਾਂ। ਇਡਲੀ ਬਣਾਉਣ ਵਾਸਤੇ ਇੱਥੇ ਮੈਂ ਇੱਕ ਕਟੋਰੀ ਸੂਜੀ ਲੈ ਲਿੱਤੀ ਹੈ। ਇੱਕ ਕਟੋਰੀ ਸੂਜੀ ਲੈਣ ਤੋਂ ਬਾਅਦ ਇਸ ਦੇ ਵਿੱਚ ਮੈਂ ਅੱਧਾ ਚਮਚ ਨਮਕ ਦਾ ਪਾ ਦਿੱਤਾ ਹੈ ਤੇ ਨਾਲ ਹੀ ਇੱਥੇ ਮੈਂ ਅੱਧੀ ਕਟੋਰੀ ਦਹੀਂ ਵੀ ਪਾ ਲਈ ਹੈ। ਦਹੀਂ ਜਿਹੜੀ ਥੋੜੀ ਜਿਹੀ ਖੱਟੀ ਹੋਣੀ ਚਾਹੀਦੀ ਹੈ, ਬਹੁਤ ਜ਼ਿਆਦਾ ਖੱਟੀ ਨਹੀਂ, ਬਿਲਕੁਲ ਥੋੜੀ ਜਿਹੀ ਖੱਟੀ। ਇੱਕ ਕਟੋਰੀ ਸੂਜੀ ਤੇ ਅੱਧੀ ਕਟੋਰੀ ਦਹੀਂ ਲਈਏ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ।
ਦੇਖੋ, ਦਹੀਂ ਤੇ ਸੂਜੀ ਜਿਹੜੀ ਹੈਗੀ ਹੈ ਮੈਂ ਚੰਗੀ ਤਰ੍ਹਾਂ ਇੱਥੇ ਮਿਕਸ ਕਰ ਲਿੱਤੀ ਹੈ। ਤੇ ਹੁਣ ਮਿਕਸ ਕਰਨ ਤੋਂ ਬਾਅਦ ਇਸ ਦੇ ਵਿੱਚ ਪਾਣੀ ਪਾਵਾਂਗੇ। ਜੇ ਆਪਾਂ ਇੱਕ ਕਟੋਰੀ ਸੂਜੀ ਲਈਏ ਤਾਂ ਆਪਾਂ ਪੌਣੀ ਕਟੋਰੀ ਜਿਹੜੀ ਹੈਗੀ ਇੱਥੇ ਪਾਣੀ ਦੀ ਪਾਵਾਂਗੇ। ਬਾਕੀ ਡਿਪੈਂਡ ਕਰਦਾ ਸੂਜੀ ਦੇ ਉੱਪਰ, ਜੇ ਸੂਜੀ ਮੋਟੀ ਹੋਏ ਤਾਂ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਪਾਣਾ ਪੈ ਜਾਂਦਾ, ਉਹ ਆਪਾਂ ਬਾਅਦ ਵਿੱਚੋਂ ਦੇਖਾਂਗੇ, ਜੇ ਜ਼ਰੂਰਤ ਪਈ ਤਾਂ ਇਸ ਦੇ ਵਿੱਚ ਪਾਣੀ ਪਾ ਲਵਾਂਗੇ। ਤਾਂ ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਦੇਖੋ, ਇਸ ਨੂੰ ਮੈਂ ਚੰਗੀ ਤਰੀਕੇ ਨਾਲ ਮਿਕਸ ਕਰ ਦਿੱਤਾ ਹੈ। ਤੇ ਮਿਕਸ ਕਰਨ ਤੋਂ ਬਾਅਦ ਹੁਣ ਇਸ ਨੂੰ ਆਪਾਂ ਢੱਕ ਕੇ ਰੱਖ ਦੇਣਾ ਹੈ ਤੇ ਇਸ ਨੂੰ ਤਕਰੀਬਨ ਦਸ ਪੰਦਰਾਂ ਮਿੰਟ ਲਈ ਢੱਕ ਕੇ ਰੱਖਾਂਗੇ ਤਾਂ ਜੋ ਜਿਹੜੀ ਸੂਜੀ ਹੈਗੀ ਹੈ ਉਹ ਹਲਕੀ ਜਿਹੀ ਫੁੱਲ ਜਾਏ। ਤੇ ਮੈਨੂੰ ਇੱਥੇ ਹੁਣ ਦਸ ਪੰਦਰਾਂ ਮਿੰਟ ਹੋ ਗਏ ਹੋਏ ਨੇ, ਆਪਾਂ ਚੈੱਕ ਕਰਦੇ ਹਾਂ। ਸੂਜੀ ਦੇਖੋ ਬੜੀ ਚੰਗੀ ਤਰ੍ਹਾਂ ਫੁੱਲ ਚੁੱਕੀ ਹੋਈ ਹੈ। ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਦੇਖੋ, ਇੱਥੇ ਇਸ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ ਈਨੋ। ਈਨੋ ਦਾ ਇੱਕ ਸੈਸ਼ੇ ਜਿਹੜਾ ਹੈਗਾ ਛੋਟਾ ਵਾਲਾ, ਉਹ ਮੈਂ ਇੱਥੇ ਪਾ ਦਿੱਤਾ ਹੋਇਆ ਤੇ ਇਸ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਈਨੋ ਪਾਉਣ ਦੇ ਨਾਲ ਜਿਹੜੀ ਇਡਲੀ ਹੈਗੀ ਹੈ ਕਾਫੀ ਜ਼ਿਆਦਾ ਸੌਫਟ ਬਣਦੀ ਹੈ। ਤੇ ਇਸ ਨੂੰ ਮੈਂ ਦੇਖੋ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੈ। ਪਰ ਬੈਟਰ ਮੈਨੂੰ ਹਜੇ ਵੀ ਕਾਫੀ ਗਾੜਾ ਲੱਗ ਰਿਹਾ, ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਸੀ ਕਿ ਕਈ ਵਾਰੀ ਸੂਜੀ ਦੇ ਵਿੱਚ ਪਾਣੀ ਜ਼ਿਆਦਾ ਪਾਉਣ ਦੀ ਵੀ ਜ਼ਰੂਰਤ ਪੈ ਜਾਂਦੀ ਹੈ, ਸੂਜੀ ਕਾਫੀ ਜ਼ਿਆਦਾ ਪਾਣੀ ਐਬਜ਼ੌਰਬ ਕਰ ਲੈਂਦੀ ਹੈ। ਤੇ ਹੁਣ ਇਸ ਦੇ ਵਿੱਚ ਮੈਂ ਹਜੇ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੀ। ਤਕਰੀਬਨ ਇੱਕ ਕਟੋਰੀ ਪਾਣੀ ਇੱਥੇ ਲੱਗ ਚੁੱਕਾ ਹੋਇਆ ਤੇ ਇਸ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਦੇਖੋ, ਸੂਜੀ ਵਾਲੇ ਬੈਟਰ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਤੇ ਮੈਂ ਇਹਦੀ ਕੰਸਿਸਟੈਂਸੀ ਤੁਹਾਨੂੰ ਚੈੱਕ ਕਰਾਨੀ ਹਾਂ। ਸੇਮ ਇਸੇ ਤਰੀਕੇ ਦਾ ਹੀ ਜਿਹੜਾ ਬੈਟਰ ਹੈਗਾ ਤਿਆਰ ਹੋਣਾ ਚਾਹੀਦਾ, ਤਾਂ ਹੀ ਜਿਹੜੀ ਇਡਲੀ ਹੈਗੀ ਵਧੀਆ ਬਣਦੀ ਹੈ। ਦੇਖੋ, ਬਹੁਤ ਜ਼ਿਆਦਾ ਪਤਲਾ ਬੈਟਰ ਨਹੀਂ ਹੋਣਾ ਚਾਹੀਦਾ ਇਸ ਦਾ। ਬਹੁਤ ਹੀ ਵਧੀਆ ਜਿਹੜਾ ਬੈਟਰ ਹੈਗਾ ਬਣ ਕੇ ਤਿਆਰ ਹੋ ਚੁੱਕਾ ਹੈ। ਇਹ ਦੇਖੋ ਕਿੰਨਾ ਹੀ ਜ਼ਿਆਦਾ ਵਧੀਆ, ਸੇਮ ਇਸੇ ਤਰੀਕੇ ਦੇ ਨਾਲ ਹੀ ਕੰਸਿਸਟੈਂਸੀ ਰਹਿਣੀ ਚਾਹੀਦੀ ਹੈ। ਹੁਣ ਮੈਂ ਇਡਲੀ ਵਾਲੇ ਮੋਲਡ ਲੈ ਲਿੱਤੇ ਨੇ, ਇਹਨਾਂ ਨੂੰ ਸਭ ਤੋਂ ਪਹਿਲਾਂ ਆਪਾਂ ਤੇਲ ਲਗਾ ਕੇ ਚੰਗੀ ਤਰ੍ਹਾਂ ਗਰੀਸ ਕਰ ਲਾਂਗੇ। ਤੇ ਦੇਖੋ, ਇਡਲੀ ਵਾਲਾ ਜਿਹੜਾ ਮੋਲਡ ਹੈਗਾ ਇਸ ਨੂੰ ਮੈਂ ਚੰਗੀ ਤਰ੍ਹਾਂ ਗਰੀਸ ਕਰ ਲਿਆ ਤੇ ਹੁਣ ਥੋੜ੍ਹਾ ਥੋੜ੍ਹਾ ਕਰਕੇ ਇਸ ਦੇ ਵਿੱਚ ਬੈਟਰ ਪਾਉਂਦੇ ਜਾਵਾਂਗੇ। ਬੈਟਰ ਬਹੁਤ ਜ਼ਿਆਦਾ ਆਪਾਂ ਨਹੀਂ ਪਾਣਾ ਕਿਉਂਕਿ ਇਡਲੀ ਜਿਹੜੀ ਹੈਗੀ ਹੈ ਬਣਨ ਤੋਂ ਬਾਅਦ ਫੁੱਲ ਵੀ ਜਾਂਦੀ ਹੈ, ਇਸ ਲਈ ਬਹੁਤ ਜ਼ਿਆਦਾ ਭਰ ਭਰ ਕੇ ਆਪਾਂ ਬੈਟਰ ਨਹੀਂ ਪਾਣਾ। ਤੇ ਸਾਰੇ ਹੀ ਜਿਹੜੇ ਮੋਲਡ ਹੈਗੇ ਨੇ ਮੈਂ ਇਸੇ ਤਰੀਕੇ ਦੇ ਨਾਲ ਤਿਆਰ ਕਰ ਲਿੱਤੇ ਹੋਏ ਨੇ। ਤੇ ਸਾਰੇ ਹੀ ਮੋਲਡ ਦੇਖੋ ਮੈਂ ਸਟੈਂਡ ਤੇ ਲਗਾ ਦਿੱਤੇ ਨੇ। ਇਡਲੀ ਵਾਲਾ ਸਟੈਂਡ ਹੁਣ ਤਿਆਰ ਹੋ ਚੁੱਕਾ ਹੈ ਚੰਗੀ ਤਰ੍ਹਾਂ। ਤੇ ਇੱਧਰ ਇਡਲੀ ਵਾਲੇ ਸਟੀਮਰ ਦੇ ਵਿੱਚ ਦੇਖੋ ਮੈਂ ਥੋੜ੍ਹਾ ਜਿਹਾ ਪਾਣੀ ਵੀ ਰੱਖਿਆ ਹੋਇਆ ਸੀ ਗਰਮ ਕਰਨ ਦੇ ਲਈ ਤੇ ਪਾਣੀ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੈ। ਤੇ ਹੁਣ ਜਿਹੜਾ ਇਹ ਸਟੈਂਡ ਹੈਗਾ ਆਪਾਂ ਇਸ ਦੇ ਵਿੱਚ ਰੱਖ ਦੇਵਾਂਗੇ।
ਤੇ ਇਸ ਨੂੰ ਢੱਕ ਕੇ ਆਪਾਂ ਮੀਡੀਅਮ ਫਲੇਮ ਦੇ ਉੱਪਰ ਬਾਰਾਂ ਮਿੰਟ ਲਈ ਇਸ ਨੂੰ ਇਸੇ ਤਰ੍ਹਾਂ ਸਟੀਮ ਦੇ ਵਿੱਚ ਪਿਆ ਰਹਿਣ ਦੇਵਾਂਗੇ। ਫਲੇਮ ਆਪਾਂ ਮੀਡੀਅਮ ਹੀ ਰੱਖਣੀ ਹੈ ਇੱਥੇ। ਤੇ ਬਾਰਾਂ ਮਿੰਟ ਹੋ ਗਏ ਹੋਏ ਨੇ ਤੇ ਇਡਲੀ ਦੇਖੋ ਕਿੰਨੇ ਹੀ ਵਧੀਆ ਤਰੀਕੇ ਦੇ ਨਾਲ ਤਿਆਰ ਹੋ ਗਈ ਹੋਈ ਹੈ। ਇਡਲੀ ਦਾ ਮੋਲਡ ਹੁਣ ਬਾਹਰ ਕੱਢਾਂਗੇ ਤੇ ਇਸ ਨੂੰ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ। ਇਹ ਹਲਕੀ ਜਿਹੀ ਠੰਡੀ ਹੋ ਗਈ ਹੈ ਤੇ ਦੇਖੋ ਕਿੰਨੇ ਹੀ ਆਰਾਮ ਦੇ ਨਾਲ ਇਹ ਚਮਚ ਦੇ ਨਾਲ ਹੀ ਨਿਕਲ ਗਈ ਹੈ। ਬਿਲਕੁਲ ਵੀ ਇਹ ਖਰਾਬ ਨਹੀਂ ਹੋਈ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜੀ ਇਡਲੀ ਹੈਗੀ ਹੈ ਤਿਆਰ ਹੋ ਚੁੱਕੀ ਹੋਈ ਹੈ। ਇਡਲੀ ਤੇ ਸਾਂਬਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦੇਖੋ ਤਿਆਰ ਹੋ ਗਿਆ ਹੋਇਆ ਹੈ। ਮੈਂ ਤੁਹਾਨੂੰ ਇੱਕ ਪੀਸ ਇਡਲੀ ਦਾ ਤੋੜ ਕੇ ਦਿਖਾਨੀ ਹਾਂ। ਇਡਲੀ ਬਹੁਤ ਹੀ ਜ਼ਿਆਦਾ ਸੌਫਟ ਬਣੀ ਹੈ। ਇਹ ਦੇਖੋ ਕਿੰਨੇ ਹੀ ਜ਼ਿਆਦਾ ਆਰਾਮ ਦੇ ਨਾਲ ਇਹ ਟੁੱਟ ਰਹੀ ਹੈ। ਬਹੁਤ ਹੀ ਵਧੀਆ ਇਡਲੀ ਬਣ ਕੇ ਇੱਥੇ ਤਿਆਰ ਹੋ ਚੁੱਕੀ ਹੈ ਤੇ ਸਾਂਬਰ ਤੇ ਇਡਲੀ ਜਿਹੜਾ ਹੈਗਾ ਹੁਣ ਸਰਵ ਹੋਣ ਦੇ ਲਈ ਰੈਡੀ ਹੈ। ਤੇ ਦੇਖੋ ਕਿੰਨਾ ਹੀ ਵਧੀਆ ਲੱਗ ਰਿਹਾ ਜੇ ਇਸ ਤਰੀਕੇ ਦੇ ਨਾਲ ਸਾਂਬਰ ਇਡਲੀ ਸਰਵ ਕੀਤਾ ਜਾਏ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ।